ਪੰਜਾਬ ਸਰਕਾਰ ਵੱਲੋਂ ਸਾਰੇ ਹੀ ਸਰਕਾਰੀ ਦਫ਼ਤਰਾਂ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਤੇ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਹਨ ਕਿ ਉਹ ਆਪਣੇ ਸਮੇਂ ਸਿਰ ਤੇ ਕੰਮ ਤੇ ਸਵੇਰੇ ਆਉਣ ਅਤੇ ਲੋਕਾਂ ਨੂੰ ਜੋ ਸੇਵਾਵਾਂ ਹਨ, ਉਹਨਾਂ ਨੂੰ ਸਮੇਂ ਸਿਰ ਦੇਣ। ਪਰ ਅੰਮ੍ਰਿਤਸਰ ਦੇ ਪਟਵਾਰਖਾਨੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਪਟਵਾਰਖਾਨੇ ਵਿੱਚ 14 ਅਗਸਤ ਨੂੰ ਸਵੇਰੇ 9 ਵਜੇ ਜਦੋਂ Fastway ਨਿਊਜ਼ ਟੀਮ ਨੇ ਦੌਰਾ ਕੀਤਾ ਤਾਂ ਉੱਥੇ ਜ਼ਿਆਦਾਤਰ ਪਟਵਾਰੀ ਹਾਜ਼ਰ ਨਹੀਂ ਸਨ ਅਤੇ ਇੱਕ ਦੋ ਜੋ ਪਟਵਾਰੀ ਹਾਜ਼ਰ ਵੀ ਸਨ, ਜਦੋਂ ਉਹਨਾਂ ਨਾਲ ਗੱਲ ਕੀਤੀ ਗਈ ਕਿ ਉਹਨਾਂ ਕੋਲੋਂ ਦੇਰੀ ਨਾਲ ਆਉਣ ਲਈ ਪੁੱਛਿਆ ਗਿਆ ਤਾਂ ਉਹਨਾਂ ਨੇ ਆਖਿਆ ਕਿ ਉਹ ਕੋਰਟ ਵਿੱਚ ਗਏ ਹੋਏ ਸਨ, ਕੋਰਟ ਵਿੱਚ ਉਹਨਾਂ ਦੀ ਤਾਰੀਖ ਸੀ। ਪਰ ਸਰਕਾਰ ਵੱਲੋਂ ਦਿੱਤੀਆਂ ਗਈਆਂ ਹਿਦਾਇਤਾਂ ਦੀ ਪਾਲਣਾ ਜ਼ਿਆਦਾਤਰ ਪਟਵਾਰੀਆਂ ਵੱਲੋਂ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਉੱਥੇ ਕੰਮ ਕਰਵਾਉਣ ਆ ਰਹੇ ਲੋਕਾਂ ਨੂੰ ਵੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੂਜੇ ਪਾਸੇ ਗੱਲ ਕਰੀਏ ਪਟਵਾਰਖਾਨਾ ਬਿਲਡਿੰਗ ਦੀ ਤਾਂ ਖਸਤਾ ਹਾਲਤ ਵਿੱਚ ਬਿਲਡਿੰਗ ਹੈ, ਥਾਂ-ਥਾਂ ਤੇ ਬਰਸਾਤੀ ਪਾਣੀ ਖੜਾ ਹੈ। ਜੋ ਲੋਕ ਕੰਮ ਕਰਵਾਉਣ ਵਾਸਤੇ ਆਉਂਦੇ ਹਨ, ਉਹਨਾਂ ਨੂੰ ਬਰਸਾਤੀ ਪਾਣੀ ਵਿੱਚੋਂ ਲੰਘਣਾ ਪੈਂਦਾ ਹੈ। ਪੰਜਾਬ ਸਰਕਾਰ ਜੇਕਰ ਲੋਕਾਂ ਨੂੰ ਸਮੇਂ ਸਿਰ ਸੇਵਾਵਾਂ ਦੇਣਾ ਚਾਹੁੰਦੀ ਹੈ ਤਾਂ ਜੋ ਦਫ਼ਤਰਾਂ ਦਾ ਰੱਖ-ਰਖਾਵ ਹੈ, ਉਸ ਵੱਲ ਵੀ ਪੰਜਾਬ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ।
ਪੰਜਾਬ ਸਰਕਾਰ ਵੱਲੋਂ ਸਾਰੇ ਹੀ ਸਰਕਾਰੀ ਮਹਿਕਮੇ ਵਿੱਚ ਕੰਮ ਕਰਨ ਵਾਲੇ ਮੁਲਾਜ਼ਮਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ ਹਨ ਕਿ ਉਹ ਆਪਣੇ ਸਹੀ ਟਾਈਮ ਤੇ ਕੰਮ ਕਰਨ ਆਉਣ, ਤਾਂ ਜੋ ਜਿਹੜੇ ਇੱਥੇ ਕੰਮ ਕਰਵਾਉਣ ਲੋਕ ਆਉਂਦੇ ਹਨ, ਉਹਨਾਂ ਨੂੰ ਕੋਈ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਵੇ। ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਸ ਵੇਲੇ ਅੰਮ੍ਰਿਤਸਰ ਪਟਵਾਰਖਾਨਾ 2 ਨੰਬਰ ਬ੍ਰਾਂਚ ਵਿੱਚ ਅਸੀਂ ਆਏ ਹਾਂ। ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ, ਆਪਣੇ ਸਹਿਯੋਗੀ ਨੂੰ ਕਹਾਂਗੇ ਤਸਵੀਰਾਂ ਇੱਕ ਵਾਰ ਦਿਖਾ ਦਿਓ। ਪਹਿਲਾਂ ਤਾਂ ਪਟਵਾਰਖਾਨੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਬਰਸਾਤ ਦਾ ਮੌਸਮ ਹੋ ਰਿਹਾ, 14 ਅਗਸਤ ਦਾ ਦਿਹਾੜਾ ਹੈ ਤੇ ਬਰਸਾਤ ਦਾ ਮੌਸਮ ਵੀ ਹੋ ਰਿਹਾ। ਇੱਥੇ ਦੇਖੋ ਤੁਸੀਂ ਪਾਣੀ ਕਿਤਨਾ ਖੜਾ ਹੈ। ਅਗਰ ਸਰਕਾਰੀ ਮਹਿਕਮੇ ਦੇ ਵਿੱਚ ਕੋਈ ਬੰਦਾ ਕੰਮ ਕਰਵਾਉਣ ਆਉਂਦਾ ਹੈ, ਪਹਿਲਾਂ ਉਹਨਾਂ ਨੂੰ ਇੱਥੇ ਪਾਣੀ ਦੇ ਵਿੱਚੋਂ ਲੰਘਣਾ ਪਵੇਗਾ, ਕਿਉਂਕਿ ਸਰਕਾਰ ਦੀ ਜਿਹੜੀ ਪੁਰਾਣੀ ਇਮਾਰਤ ਹੋ ਚੁੱਕੀ ਹੈ, ਥਾਂ ਥਾਂ ਤੋਂ ਇਮਾਰਤ ਵੀ ਜਿੱਥੇ ਟੁੱਟੀ ਹੋਈ ਹੈ, ਉੱਥੇ ਹੀ ਕੋਈ ਪਾਣੀ ਦੀ ਨਿਕਾਸੀ, ਜਿਹੜਾ ਬਰਸਾਤੀ ਪਾਣੀ ਇੱਥੇ ਖੜਾ, ਉਹਦੀ ਕੋਈ ਨਿਕਾਸੀ ਦਾ ਕੋਈ ਪ੍ਰਬੰਧ ਵੀ ਨਹੀਂ ਹੈ। ਪਰ ਜਿਹੜੇ ਇੱਥੇ ਲੋਕ ਕੰਮ ਕਰਵਾਉਣ ਆਉਂਦੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਜਿਹੜੀਆਂ ਤੁਹਾਨੂੰ ਇੱਕ ਵਾਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗੇ ਇੱਕ ਵਾਰ ਫੇਰ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਪਟਵਾਰਖਾਨੇ 2 ਨੰਬਰ ਬ੍ਰਾਂਚ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਪਾਣੀ ਖੜਾ, ਜਿਹੜੇ ਲੋਕ ਇੱਥੇ ਕੰਮ ਕਰਵਾਉਣ ਵਾਸਤੇ ਆਉਣਗੇ, ਉਹ ਬਰਸਾਤੀ ਪਾਣੀ ਵਿੱਚੋਂ ਲੰਘ ਕੇ ਹੀ ਆਉਣਗੇ। ਦੇਖੋ ਤੁਹਾਡੇ ਸਾਹਮਣੇ ਤਸਵੀਰਾਂ, ਤੁਸੀਂ ਆਪ ਦੇਖਦੇ ਇੱਥੇ ਪਾਣੀ ਦਾ ਛੱਪੜ ਲੱਗਿਆ। ਦੂਜੇ ਪਾਸੇ ਤਸਵੀਰਾਂ ਮੈਂ ਦਿਖਾਊਂਗਾ, ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਦੇ, ਪਟਵਾਰਖਾਨੇ ਦਫ਼ਤਰ ਦੀਆਂ ਤਸਵੀਰਾਂ ਸਾਂਝੀਆਂ ਕਰ ਦਿਆਂਗੇ, ਕਿਉਂਕਿ ਅਸੀਂ ਜਦੋਂ ਸਵੇਰੇ 9 ਵਜੇ ਇੱਥੇ ਕਵਰੇਜ ਕਰਨ ਵਾਸਤੇ ਆਏ ਸਨ ਤਾਂ ਕਿਸੇ ਵੀ ਅਧਿਕਾਰੀ ਇੱਥੇ ਪਟਵਾਰਖਾਨੇ ਵਿੱਚ ਕੋਈ ਵੀ ਅਧਿਕਾਰੀ ਨਹੀਂ ਸੀ। ਤਸਵੀਰਾਂ ਵਿੱਚ ਤੁਸੀਂ ਦੇਖਦੇ ਹੋ ਕਿ ਦਫ਼ਤਰ ਖਾਲੀ ਪਿਆ, ਪੱਖਾ ਉੱਪਰ ਚੱਲਦਾ ਪਿਆ, ਲਾਈਟਾਂ ਜਗਦੀਆਂ ਪਈਆਂ, ਪਰ ਪਟਵਾਰਖਾਨੇ ਵਿੱਚ ਕੋਈ ਵੀ ਵਿਅਕਤੀ ਇੱਥੇ ਕੰਮ ਕਰਨ ਵਾਲਾ ਮੁਲਾਜ਼ਮ ਜਾਂ ਅਧਿਕਾਰੀ ਨਹੀਂ ਹੈ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਅੱਗੇ ਹੋਰ ਤਸਵੀਰਾਂ ਤੁਹਾਨੂੰ ਹੋਰ ਵੀ ਜਿਹੜੇ ਇੱਥੇ ਵੱਖ-ਵੱਖ ਪਟਵਾਰਖਾਨੇ ਵਿੱਚ ਕੰਮ ਕਰ ਰਹੇ ਨੇ ਮੁਲਾਜ਼ਮ, ਉਹਨਾਂ ਦੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹਾਂਗਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਕਿ ਪਟਵਾਰਖਾਨੇ ਦੀ ਜਿਹੜੀ ਬਿਲਡਿੰਗ ਆ, ਉਹ ਵੀ ਖਸਤਾ ਹਾਲਤ 'ਚ ਹੁੰਦੀ ਜਾ ਰਹੀ ਹੈ। ਇੱਥੇ ਥਾਂ-ਥਾਂ ਤੇ ਪਾਣੀ ਇੱਥੇ ਆ ਰਿਹਾ। ਦੂਜੇ ਪਾਸੇ ਦੂਜੇ ਕਮਰੇ ਵਿੱਚ ਵੀ ਅਸੀਂ ਜਾਂਦੇ ਹਾਂ, ਦੇਖਦੇ ਵੀ ਉੱਥੇ ਕੰਮ ਕਰ ਰਹੇ ਹਨ ਅਧਿਕਾਰੀ ਜਾਂ ਨਹੀਂ, ਪਰ ਸਾਹਮਣੇ ਤੁਸੀਂ ਦੇਖ ਸਕਦੇ ਇੱਥੇ ਜਿਹੜੀ ਬਿਲਡਿੰਗ ਆ, ਉਸ ਦੀ ਵੀ ਹਾਲਤ ਕੋਈ ਖਾਸ ਸਹੀ ਨਹੀਂ ਹੈ। ਦੂਜੇ ਪਾਸੇ ਜਦੋਂ ਅਸੀਂ ਇੱਕ ਹੋਰ ਕਮਰੇ ਵਿੱਚ ਆਏ ਹਾਂ ਤਾਂ ਇੱਥੇ ਪਟਵਾਰੀ ਇੱਥੇ ਬੈਠੇ ਹੋਏ ਹਨ ਅਤੇ ਕੰਮ ਵੀ ਕਰ ਰਹੇ ਹਨ ਅਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਆਪਣੇ ਸਹਿਯੋਗੀ ਨੂੰ ਕਹਾਂਗੇ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿਣ ਤੇ ਗੱਲਬਾਤ ਵੀ ਕਰਾਂਗੇ ਇੱਥੇ ਅਧਿਕਾਰੀਆਂ ਨਾਲ, ਜਿਹੜੇ ਇੱਥੇ ਕੰਮ ਕਰਵਾਉਣ ਵਾਸਤੇ ਜਾਂ ਲੋਕ ਆਏ ਹਨ, ਉਹਨਾਂ ਨਾਲ ਵੀ ਗੱਲ ਕਰਾਂਗੇ। ਪਰ ਜਿਹੜੇ ਅਧਿਕਾਰੀ ਇੱਥੇ ਬੈਠੇ ਹਨ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਕਿ ਇੱਥੇ ਕੀ ਮੁਸ਼ਕਲਾਂ ਹਨ ਜਾਂ ਪਟਵਾਰੀ ਸਾਹਿਬ ਸਾਡੇ ਨਾਲ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ ਜੀ। ਸਰ, ਆਪਣਾ ਪਹਿਲਾਂ ਨਾਮ ਦੱਸ ਕੇ ਜੀ, ਕੀ ਤੁਹਾਡਾ?
ਮੇਰਾ ਨਾਮ ਰਜੀਵ ਕੁਮਾਰ ਹੈ ਜੀ, ਸਰਕਲ ਮੇਰਾ ਸਾਬਕਾ ਜੀ।
ਗੱਲ ਕੀਤੀ ਜਾਂਦੀ, ਸਰਕਾਰ ਨੇ ਹਦਾਇਤ ਦਿੱਤੀ ਹੈ ਕਿ ਜਿਹੜੇ ਵੀ ਸਰਕਾਰੀ ਅਫਸਰ ਜਾਂ ਅਧਿਕਾਰੀ ਹਨ, ਉਹ ਆਪਣੇ ਸਮੇਂ ਸਿਰ ਆਉਣ, ਪਰ ਅਸੀਂ 9 ਵਜੇ ਦੀ ਕਵਰੇਜ ਕਰ ਰਹੇ ਹਾਂ, ਪਰ ਅੱਜ ਸਾਨੂੰ ਲੱਗਾ ਵੀ ਇੱਥੇ ਕੋਈ ਵੀ ਪਟਵਾਰੀ ਸਹੀ ਸਮੇਂ 'ਤੇ ਨਹੀਂ ਆਇਆ, ਤੇ ਉਹਦਾ ਕਾਰਨ ਕੀ ਸੀ?
ਸਰ ਪਤਾ ਨਹੀਂ ਜੀ, ਵੇਖੋ ਵੈਸੇ ਤਾਂ 9 ਵਜੇ ਤਕਰੀਬਨ ਸਾਰੇ ਆ ਜਾਂਦੇ ਆ। ਇੱਕ ਤੇ ਜਾਂ ਮੀਂਹ ਮੂੰਹ ਕਰਕੇ ਜਾਂ ਤਕਰੀਬਨ ਕਿਉਂਕਿ ਐਕਟਿਵਾ ਉਕਟਿਵਾ ਸਾਰੇ ਗੱਡੀ ਗੁੱਡੀ ਪਾਰਕਿੰਗ ਇੱਥੇ ਕੋਈ ਹੈ ਨਹੀਂ ਲੱਗਣਾ, ਦੇਖਦੇ ਹਾਂ ਤੁਸੀਂ ਬਾਹਰ ਉਹ ਐਕਟਿਵਾ 'ਤੇ ਜ਼ਿਆਦਾ ਤਕਰੀਬਨ ਲੋਕ ਕਹਿੰਦੇ ਹੋ ਸਕਦਾ ਤਾਂ ਲੇਟ ਹੋ ਗਏ। ਮੈਂ ਜਿਹੜਾ ਮੇਰੀ ਕੋਰਟ ਤਰੀਕ ਹੀ ਇੱਕ ਮੈਡਮ ਗਰਿਮਾ ਗੁਪਤਾ ਦੀ ਕੋਰਟ ਆ ਜੂਨੀਅਰ ਡਿਵੀਜ਼ਨ ਦੇ, ਉੱਥੇ ਤਰੀਕ ਹੀ, ਮੈਂ ਤਾਂ ਉੱਥੋਂ ਹੋ ਕੇ ਫੇਰ ਆਇਆ ਜੀ 11 ਵਜੇ।
ਪਰ ਸਰਕਾਰ ਨੇ ਕਿਹਾ ਵੀ ਸਾਰੇ ਮੁਲਾਜ਼ਮ ਸਹੀ ਟਾਈਮ 'ਤੇ ਆਉਣ ਤਾਂ ਜੋ ਲੋਕਾਂ ਨੂੰ ਮੁਸ਼ਕਲ ਨਾ ਸਾਹਮਣਾ ਕਰੇ, ਪਰ 9 ਵਜੇ ਨਾ ਆਉਣ ਕੇ ਵੀ ਪਰ ਲਗਭਗ ਸਾਰੇ ਹੀ ਨਹੀਂ ਹੈਗੇ ਜੀ। ਤੁਸੀਂ ਤਾਂ ਆਪਣੀ ਦੱਸ ਦਿੱਤਾ ਵੀ ਤੁਸੀਂ ਅੱਜ ਕੋਰਟ ਦੇ ਵਿੱਚ ਤਰੀਕ 'ਚ ਗਏ ਆ ਤੁਸੀਂ, ਪਰ ਉਸ ਤੋਂ ਬਾਅਦ ਤੁਸੀਂ ਆਪਾਂ ਬੈਠੇ ਵੀ ਕੰਮ ਵੀ ਕਰ ਰਹੇ ਹੋ, ਤੁਸੀਂ ਸਾਡੇ ਨਾਲ ਅਸੀਂ ਗੱਲਬਾਤ ਵੀ ਕਰ ਰਹੇ ਹਾਂ, ਪਰ ਬਾਕੀ ਵੀ ਨਹੀਂ ਆ ਰਹੇ, ਉਹ ਕਾਰਨ ਕੀ ਹੈਗਾ ਜੀ?
ਵੇਖੋ ਪਤਾ ਕੀ ਹੈ ਭਾਜੀ, ਜਿਹੜੇ ਬਾਕੀ ਨਹੀਂ ਆ ਰਹੇ ਉਹ ਤਾਂ ਤੁਸੀਂ ਜਾਓਗੇ ਆ ਜਾਂਦੇ, ਤੁਸੀਂ ਪੁੱਛ ਲਿਓ ਕਿਉਂ ਲੇਟ ਆ। ਬਾਕੀ ਨਾ 9 ਤੋਂ 5 ਦਾ ਟਾਈਮ ਆ। ਸਰਕਾਰ ਦੀਆਂ ਜਿਹੜੀਆਂ ਹੁਣ ਸਰਕਾਰ ਨਾ ਬੜੀ ਸਖਤ ਆ ਜੀ ਲੋਕਾਂ ਨੂੰ ਸਹੂਲਤਾਂ ਦੇਣ 'ਚ। ਉਹਦੇ ਅੱਜ ਜਿਹੜਾ ਤੁਸੀਂ ਵੇਖਿਆ ਹੋਣਾ ਪਿੱਛੇ ਮਾਨ ਸਾਹਿਬ ਨੇ ਵੀ ਉਹ ਜਿਹੜੀ ਸਰਵਿਸਾਂ ਸ਼ੁਰੂ ਕੀਤੀਆਂ ਔਨਲਾਈਨ, ਉਹਦਾ ਕੰਮ ਨਾ ਜੀ 24 ਘੰਟੇ ਚੱਲਦਾ। ਇਹ ਉਹ ਕੰਮ 9 ਤੋਂ 5 ਬਾਉਂਡ ਨਹੀਂ ਹੈਗਾ। ਉਹ ਜਿਹੜੇ ਸਰਟੀਫਿਕੇਟ ਆ ਜਾਂ ਇੰਤਕਾਲ ਪੋਰਟਲ 'ਤੇ ਆ ਔਨਲਾਈਨ ਜਿਹੜੇ ਚੜ੍ਹਦੇ ਆ, ਉਹ ਅਸੀਂ ਕਈ ਵਾਰ ਨਾ ਐਤਵਾਰ ਵੀ ਪਾਉਂਦੇ ਹਾਂ, ਸਾਡੇ ਕੋਲ ਤਰੀਕਾਂ ਐਤਵਾਰ ਦੀਆਂ ਵੀ ਪੈਂਦੀਆਂ ਜਾਂ ਸ਼ਨੀਵਾਰ ਜਿਹਦੀ ਛੁੱਟੀ ਉੱਦਣ ਦੀਆਂ ਵੀ ਪੈਂਦੀਆਂ, ਕਿਉਂਕਿ ਉਹ ਟਾਈਮ ਬਾਉਂਡ ਕੰਮ ਆ, ਉਹ ਅਸੀਂ ਕੱਢਣਾ ਕੱਢਣਾ ਜੀ, ਉਹ 'ਚ ਐਤਵਾਰ ਜਾਂ ਸ਼ਨੀਵਾਰ 'ਤੇ ਹੁੰਦਾ ਨਹੀਂ। ਇਸ ਕਰਕੇ ਤਕਰੀਬਨ ਜਿਹੜੀਆਂ ਲੋਕਾਂ ਨੂੰ ਸਹੂਲਤਾਂ ਦੇਣ ਵਾਲੀ ਗੱਲ ਹੈ ਨਾ ਜੀ, ਉਹ 'ਤੇ 24 ਘੰਟੇ ਚੱਲਦਾ ਕੰਮ ਜੀ, ਉਹ ਔਨਲਾਈਨ ਚੱਲਦਾ ਹੀ ਰਹਿੰਦਾ। ਅਸੀਂ 5 ਵੱਜਣ, 6 ਵੱਜਣ, ਕਈ ਵਾਰ ਅਸੀਂ ਰਾਤੀ ਜਾ ਕੇ ਕੱਢਦੇ ਹਾਂ ਜੀ, ਕਈ ਵਾਰ ਅਸੀਂ ਸਵੇਰੇ ਕੱਢਦੇ ਹਾਂ, ਐਤਵਾਰ ਵੀ ਕੱਢਦੇ ਹਾਂ। ਇਸ ਕਰਕੇ ਉਹ ਜਿਹੜਾ ਪਬਲਿਕ ਨੂੰ ਸਹੂਲਤਾਂ ਦੇਣ ਵਾਲਾ ਉਹ ਰੈਗੂਲਰ ਸਰਕਾਰ ਦਾ, ਜਿਸ ਤਰ੍ਹਾਂ ਤੁਸੀਂ ਗਰਾਊਂਡ ਲੈਵਲ 'ਤੇ ਲੋਕਾਂ ਨੂੰ ਜਾ ਕੇ ਪੁੱਛੋ, ਘਰੇ ਸਰਟੀਫਿਕੇਟ ਮਿਲਦੇ, ਘਰੇ ਇੰਤਕਾਲ ਮਿਲਦੇ ਸਾਰਿਆਂ ਨੂੰ। ਉਹ ਕੋਈ ਨਹੀਂ, ਉਹ ਜਿਹੜੀ ਸਰਵਿਸ ਲੋਕਾਂ ਨੂੰ ਦੇਣ ਵਾਲੀ ਗੱਲ ਹੈ, ਉਹਦਾ 9 ਤੋਂ 5 ਨਾਲ ਤੇ ਕੋਈ ਹੁਣ ਸਰਕਾਰ ਨੇ ਮੁਲਾਜ਼ਮ 24 ਘੰਟੇ ਲਾ ਤਾ ਜੀ ਹੁਣ ਲੋਕਾਂ ਦੀ ਸਹੂਲਤਾਂ ਵਾਸਤੇ। ਉਹ 9 ਤੋਂ 5 ਵਾਲਾ ਅਸੀਂ ਸਰਵ ਦਫ਼ਤਰੇ ਬਹਿੰਦੇ ਹਾਂ ਲੋਕਾਂ ਨੂੰ, ਚਲੋ ਕਿਉਂਕਿ ਲੋਕਾਂ ਨੂੰ ਕਈਆਂ ਨੂੰ ਹਜੇ ਦਫ਼ਤਰ ਆਉਣਾ ਪੈਂਦਾ, ਕੋਈ ਪੁਰਾਣਾ ਕੰਮ ਹੈ, ਉਸ ਤਰ੍ਹਾਂ ਜਿਹੜਾ ਚੱਕਰਾਂ ਵਾਲਾ ਕੰਮ ਹੈ ਉਹ ਸਰਕਾਰ ਨੇ ਖਤਮ ਕਰਤਾ। ਮੈਂ ਆਪਣਾ ਕੰਮ ਪਾਸਪੋਰਟ ਦਾ ਕਰਾਇਆ, ਮੈਂ ਉਹ ਘਰੇ ਆ ਗਿਆ 10 ਦਿਨਾਂ 'ਚ।
ਕਿਹੜੇ ਕਿਹੜੀਆਂ ਸੇਵਾਵਾਂ ਤੁਹਾਡੇ ਵੱਲੋਂ ਦਿੱਤੀਆਂ ਜਾ ਰਹੀਆਂ ਲੋਕਾਂ ਨੂੰ, ਔਰ ਹੁਣ ਕੋਈ ਲੋਕਾਂ ਨੂੰ ਕੋਈ ਸੰਦੇਸ਼?
ਸੇਵਾਵਾਂ ਜਿਹੜੀਆਂ ਨਾ ਭਾਜੀ ਉਹ ਸਰਕਾਰ ਨੇ ਸ਼ੁਰੂ ਕੀਤੀਆਂ ਵਾ, ਉਹ ਔਨਲਾਈਨ ਜਮ੍ਹਾਂਬੰਦੀਆਂ ਘਰੇ ਪਹੁੰਚਦੀਆਂ, ਤੁਸੀਂ ਆਪਣੇ ਮੋਬਾਈਲ 'ਤੇ ਹੀ ਅਪਲੋਡ ਕਰ ਸਕਦੇ ਜੇ ਵੈਲਿਡ ਆ ਉਹ। ਸਕੈਨਰ ਸਰਕਾਰ ਨੇ ਦੇ ਦਿੱਤਾ, ਫੀਸ ਤੁਸੀਂ ਪੇ ਕਰੋ ਅਤੇ ਤੁਹਾਡੇ ਮੋਬਾਈਲ 'ਤੇ ਜਮ੍ਹਾਂਬੰਦੀ ਆ ਜਾਣੀ। ਮੇਨ ਤਾਂ ਜਮ੍ਹਾਂਬੰਦੀਆਂ ਦਾ ਲੋਕਾਂ ਨੂੰ ਹੁੰਦਾ ਸੀ। 15 ਸਾਲ ਦਾ ਰਿਕਾਰਡ ਜਿਹੜਾ ਵਾ ਉਹ ਜਮ੍ਹਾਂਬੰਦੀ ਦਾ ਔਨਲਾਈਨ ਮਿਲਦਾ ਜੀ। ਜਿਹੜੇ ਰਜਿਸਟਰੀ ਤੁਸੀਂ ਕਰਾਉਂਦੇ ਜੇ ਉਹ ਆਟੋਮੈਟਿਕਲੀ ਪੋਰਟਲ 'ਤੇ ਆ ਜਾਂਦੀ ਹੈ, 13 ਦਿਨਾਂ ਬਾਅਦ ਉਹ ਆਟੋਮੈਟਿਕਲੀ ਇੰਤਕਾਲ ਹੋ ਜਾਣਾ, ਤੁਹਾਨੂੰ ਕਿਸੇ ਨੂੰ ਆਉਣ ਦੀ ਲੋੜ ਹੀ ਨਹੀਂ ਇੱਥੇ। ਤਾਂ ਹੀ ਤੁਸੀਂ ਵੇਖੋ ਪਬਲਿਕ ਦੀ ਹੁਣ ਤਾਂ ਬਹੁਤ ਘੱਟ ਗਿਆ, ਪਬਲਿਕ ਆਉਂਦੀ ਨਹੀਂ ਜ਼ਿਆਦਾ, ਇਸੇ ਕਰਕੇ ਕਿਉਂਕਿ ਘਰੇ ਮਿਲੀ ਜਾਂਦਾ ਸਾਰਿਆਂ ਨੂੰ ਅੱਜ ਕੱਲ੍ਹ ਔਨਲਾਈਨ।
ਜੀ ਬਿਲਕੁਲ, ਸਾਡੇ ਨਾਲ ਅਧਿਕਾਰੀ ਮੌਜੂਦ ਸਨ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਉਹ ਆਪਣੇ ਸਹੀ ਟਾਈਮ 'ਤੇ ਹੀ ਆਏ ਹਨ, ਕਿਉਂਕਿ ਮਜਬੂਰੀਆਂ ਸਨ, ਕੋਈ ਉਹਨਾਂ ਦੀ ਅਦਾਲਤ ਵਿੱਚ ਤਰੀਕ ਸੀ ਅਤੇ ਇਸ ਕਰਕੇ ਉਹ ਲੇਟ ਹੋ ਗਏ। ਪਰ ਉਹਨਾਂ ਨੇ ਕਿਹਾ ਵੀ ਬਾਕੀ ਅਧਿਕਾਰੀਆਂ ਬਾਰੇ ਕੋਈ ਜਵਾਬ ਨਹੀਂ ਦਿੱਤਾ, ਪਰ ਇਸ ਬਾਰੇ ਬਾਕੀ ਅਧਿਕਾਰੀਆਂ ਨੂੰ ਵੀ ਸੋਚਣਾ ਚਾਹੀਦਾ ਕਿ ਅਗਰ ਸਰਕਾਰ ਦਾ ਟਾਈਮ ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ, ਤਾਂ ਉਹ ਆਪਣੇ ਸਹੀ ਸਮੇਂ ਤੱਕ ਡਿਊਟੀ ਵੀ ਕਰਨ। ਪਰ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਕਿ ਤੁਹਾਨੂੰ ਦਿਖਾ ਦੇ, ਵੱਡਾ ਰਿਕਾਰਡ ਇੱਥੇ ਪਿਆ ਹੋਇਆ ਕਮਰੇ ਵਿੱਚ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ। ਪਰ ਜਿਹੜੀ ਬਿਲਡਿੰਗ ਦੀ ਗੱਲ ਕੀਤੀ ਜਾਂਦੀ ਹੈ, ਪਰ ਬਿਲਡਿੰਗ ਦੀ ਹਾਲਤ ਵੀ ਇੱਥੇ ਖਸਤਾ ਹੈ।
ਇੱਥੇ ਜਿਹੜੇ ਲੋਕ ਕੰਮ ਕਰਵਾਉਣ ਵਾਸਤੇ ਆਏ ਆ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕਿ ਬਿਲਡਿੰਗ ਦੀ ਕੀ ਹਾਲ ਹੈ, ਕਿਉਂਕਿ ਜਿੱਥੇ ਪਾਣੀ ਵੀ ਬਿਲਡਿੰਗ ਦੇ ਬਾਹਰ ਪਾਣੀ ਖੜ੍ਹਾ ਹੈ, ਉਹਦੇ ਵਿੱਚੋਂ ਲੰਘ ਕੇ ਅਗਰ ਕਿਸੇ ਨੂੰ ਕੰਮ ਕਰਵਾਉਣਾ ਆਉਂਦਾ ਹੈ। ਸਰਕਾਰਾਂ ਨੂੰ ਜੇ ਅਗਰ ਸਰਕਾਰਾਂ ਨੇ ਲੋਕਾਂ ਨੂੰ ਕਿਹਾ ਹੈ ਜਾਂ ਵੀ ਸਹੀ ਹਿਸਾਬ ਦੇ ਤੁਹਾਨੂੰ ਸਹੀ ਸੁਵਿਧਾ ਮਿਲਣਗੀ, ਪਰ ਉੱਥੇ ਹੀ ਸਹੀ ਉਹਨਾਂ ਨੂੰ ਜਿਹੜੀ ਹੈ ਬਿਲਡਿੰਗਾਂ ਦਾ ਰੱਖ ਰਖਾਅ ਵੀ ਕਰਨਾ ਚਾਹੀਦਾ, ਤਾਂ ਜੋ ਲੋਕਾਂ ਨੂੰ ਜਿਹੜੇ ਇੱਥੇ ਕੰਮ ਕਰਵਾਉਣ ਉਹਨਾਂ ਨੂੰ ਵੀ ਮੁਸ਼ਕਲ ਨਾ ਆਵੇ। ਦੂਜੇ ਪਾਸੇ ਅਸੀਂ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਆਖਿਆ ਕਿ ਅਸੀਂ ਸਭੀ ਸਹੀ ਟਾਈਮ 'ਤੇ ਆਏ ਹਾਂ, ਪਰ ਦੂਜੇ ਮੁਲਾਜ਼ਮ ਕਿਉਂ ਸਹੀ ਟਾਈਮ 'ਤੇ, ਉਹ ਤਾਂ ਉਹੀ ਜਵਾਬ ਦੇ ਸਕਦੇ। ਪਰ ਜੇ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਸਹੀ ਸਹੂਲਤਾਂ ਦਿੱਤੀਆਂ ਜਾਣੀਆਂ, ਸਹੀ ਸਮੇਂ 'ਤੇ ਦੇਣੀਆਂ, ਤਾਂ ਮੁਲਾਜ਼ਮਾਂ ਨੂੰ ਵੀ ਆਪਣੇ ਸਹੀ ਟਾਈਮ 'ਤੇ ਕੰਮ 'ਤੇ ਆਉਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਰਕੇਸ਼ ਕੁਮਾਰ।